ਚਵਰ ਤਖਤ ਦੇ ਮਾਲਿਕ, ਹਲਤ ਪਲਤ ਦੇ ਰਾਖੇ, ਸਰਵਰ ਕਾਇਨਾਤ ਸ਼ਬਦ ਗੁਰੂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਰਿਆਦਾ ਅਨੁਸਾਰ ਫਤਿਹ ਦੀ ਸਾਂਝ ਪਾਈਏ। ਕੋਈ ਰਸਨਾ ਖਾਲੀ ਨਾ ਰਹੇ। ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜਾਚਕ ਸਾਹਿਬ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਇੰਨੇ ਵੱਡੇ ਸਮਾਗਮ ਉਲੀਕਣੇ ਔਰ ਇਕੱਲੇ ਆਪਣੇ ਮੋਢਿਆਂ ਦੇ ਉੱਤੇ ਹੀ ਔਰ ਇਕੱਲੇ ਇਕੱਲੇ ਸ਼ਾਇਰ ਨੂੰ, ਕਵਿੱਤਰੀ ਨੂੰ ਨਾਲ ਲੈ ਕੇ ਚੱਲਣਾ, ਉਹਨਾਂ ਨੂੰ ਸਮਝਾਉਣਾ ਬੜੇ ਅਦਬ, ਪਿਆਰ ਤੇ ਸਤਿਕਾਰ ਦੇ ਨਾਲ। ਛੋਟੀ ਜਿਹੀ ਗੱਲ ਨਹੀਂ ਹੁੰਦੀ ਸਾਧ ਸੰਗਤ ਜੀਓ। ਇੰਨੇ ਕਾਰਜ ਕਰਨੇ ਸਤਿਗੁਰਾਂ ਦੀ ਰਹਿਮਤ, ਸਤਿਗੁਰਾਂ ਦੀ ਬਖਸ਼ਿਸ਼ ਹੋਵੇ ਤਾਂ ਤਦ ਹੀ ਇਹ ਕਾਰਜ ਆਰੰਭੇ ਜਾਂਦੇ ਹਨ। ਸਾਧ ਸੰਗਤ, ਮੈਨੂੰ ਹੁਕਮ ਹੋਇਆ ਮੈਂ ਕਵੀ ਦਰਬਾਰ ਦੀ ਆਰੰਭਤਾ ਕਰਾਂ। ਇੱਕ ਦੋ ਸ਼ੇਰ ਕਹਿ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ, ਕਿਉਂਕਿ dashmesh pita ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ੍ਰੀ ਪਾਉਂਟਾ ਸਾਹਿਬ ਜੀ ਦੀ ਪਾਣੀ ਪਾਵਨ ਧਰਤੀ ਤੇ ਕਵੀ ਦਰਬਾਰਾਂ ਦੀ ਪਰੰਪਰਾ ਸ਼ੁਰੂ ਕੀਤੀ। ਆਓ ਉਹਨਾਂ ਦੇ ਇਤਿਹਾਸ ਦੀਆਂ ਕੁਝ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ। ਇੱਕ ਵਾਰ ਫੇਰ ਫਤਿਹ ਦੀ ਅਸੀਸ ਬਖਸ਼ੋ ਤਾਂ ਕਿ ਆਪ ਜੀ ਦੇ ਪਿਆਰ ਦਾ ਮੁੱਲ ਮੋੜ ਸਕਾਂ ਅਤੇ ਕੁਛ ਕਹਿਣ ਦੇ ਕਾਬਲ ਹੋ ਸਕਾਂ। ਗੱਜ ਕੇ ਆਖੋ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾ ਸਾਹਿਬਾ ਮੇਰੇ ਸਾਹਿਬਾ, ਸਾਹਿਬਾ ਅੱਜ ਮੈਂ ਤੇਰੀ ਤਸਵੀਰ ਵੇਖੀ, ਉਹ ਨਹੀਂ ਲੱਗੀ ਏ ਜਿਹੜੀ ਦੀਵਾਰ ਉੱਤੇ। ਤੇਰੇ ਜਿਗਰ ਦੇ ਟੁਕੜੇ ਖਾਲਸੇ ਨੇ, ਜਿਹੜੀ ਟੰਗੀ ਏ ਨੈਣਾਂ ਦੀ ਧਾਰ ਉੱਤੇ। ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਆਉਣ ਦਿੱਤੀ ਨਾ ਜਿਹੜੀ ਜੁਝਾਰ ਉੱਤੇ, ਜਿਹੜੀ ਰੁੱਤ ਬਹਾਰ ਦੀ ਤੂੰ ਆਂਦੀ, ਮੁੜ ਕੇ ਆਈ ਨਹੀਂ ਕਿਸੇ ਗੁਲਜ਼ਾਰ ਉੱਤੇ। ਜਿੰਨੀ ਵਾਰ ਤੂੰ ਜਿਗਰ ਦੇ ਲਹੂ ਅੰਦਰ ਮੁਖੜਾ ਧੋਤਾ ਏ ਸਿੰਘਾਂ ਪਿਆਰਿਆਂ ਦਾ, ਜਿੰਨੀ ਵਾਰ ਤੂੰ ਜਿਗਰ ਦੇ ਲਹੂ ਅੰਦਰ ਮੁਖੜਾ ਧੋਤਾ ਏ ਸਿੰਘਾਂ ਪਿਆਰਿਆਂ ਦਾ, ਓਨੀ ਵਾਰ ਨਾ ਤੈਨੂੰ ਨਸੀਬ ਹੋਇਆ ਮੂੰਹ ਚੁੰਮਣਾ ਚੌਹਾਂ ਦੁਲਾਰਿਆਂ ਦਾ। ਜਾਚਕ ਸਾਹਿਬ ਜੀ ਨੇ ਇੱਕ ਡਿਊਟੀ ਲਾਈ ਸੀ ਆਪ ਜੀ ਦੀ ਵੀ ਕਿਧਰੇ ਕੋਈ ਸ਼ੇਰ ਚੰਗਾ ਲੱਗੇ ਤਾਂ ਜੈਕਾਰੇ ਨਾਲ ਉਹਦਾ ਉੱਤਰ ਦਿਆ ਕਰੋ। ਸਤਸੰਗੀਓ, ਆਓ ਤੁਸੀਂ ਤੇ ਕਵਿਤਾ ਦੇ ਵਿੱਚ ਖੁੱਭ ਹੀ ਇੰਨੇ ਗਏ, ਜੈਕਾਰਾ ਭੁੱਲ ਹੀ ਗਏ। ਇੱਕ ਜੈਕਾਰਾ ਛੱਡੋ, ਫਿਰ ਮੈਂ ਰਚਨਾ ਆਪ ਜੀ ਨਾਲ ਸਾਂਝੀ ਕਰਾਂ। ਆਓ ਸਾਧ ਸੰਗਤ, ਕੁਝ ਸੀਨ ਦੇਖਣਾ, ਮਾਛੀਵਾੜੇ ਚੱਲੀਏ। ਗੁਰੂ ਦਰਬਾਰ 'ਚ ਅਸੀਂ ਬੈਠੇ ਰਹੀਏ ਆਤਮਿਕ ਤੌਰ ਤੇ, ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਮਾਛੀਵਾੜੇ ਚੱਲੀਏ, ਜਿੱਥੇ ਮੇਰੇ ਸ਼ਹਿਨਸ਼ਾਹ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੰਡਿਆਂ ਦੀ ਸੇਜ ਉੱਤੇ ਲੇਟੇ ਹੋਏ ਨੇ। ਕੁਝ ਇਤਿਹਾਸਕਾਰਾਂ ਨੇ ਇਹ ਲਿਖਿਆ ਉਹ ਸੁੱਤੇ ਪਏ ਨੇ, ਕੁਝ ਇਤਿਹਾਸਕਾਰਾਂ ਨੇ ਲਿਖਿਆ ਉਹ ਲੇਟੇ ਪਏ ਨੇ, ਲੇਕਿਨ ਮੈਂ ਤੇ ਇਹ ਕਹਾਂਗਾ ਉਹ ਸੌਣ ਨਹੀਂ ਸਨ ਆਏ, ਉਹ ਤੇ ਸਾਨੂੰ ਹਿੰਦ ਵਾਸੀਆਂ ਨੂੰ ਸੁੱਤਿਆਂ ਨੂੰ ਜਗਾਉਣ ਆਏ ਸਨ ਸਾਧ ਸੰਗਤ ਪਾਤਸ਼ਾਹ ਜੀ। ਆਓ ਉਹਨਾਂ ਦੀ ਗੱਲ ਇੱਕ ਰਚਨਾ ਨਾ ਕਰਾਂ। ਜਾਚਕ ਸਾਹਿਬ, ਕੰਡਿਆਂ ਤੇ ਸੌਂ ਰਿਹਾ ਏ, ਕੰਡਿਆਂ ਤੇ ਸੌਂ ਰਿਹਾ ਏ, ਮਖਮਲ ਤੇ ਸੌਣ ਵਾਲਾ, ਕੰਡਿਆਂ ਤੇ ਸੌਂ ਰਿਹਾ ਏ, ਮਖਮਲ ਤੇ ਸੌਣ ਵਾਲਾ, ਪੀੜਾਂ ਹੰਢਾ ਰਿਹਾ ਏ, ਪੀੜਾਂ ਹੰਢਾ ਰਿਹਾ ਏ, ਰੇਸ਼ਮ ਹੰਢਾਉਣ ਵਾਲਾ ਕੰਡਿਆਂ ਤੇ ਸੌਂ ਰਿਹਾ ਏ, ਮਖਮਲ ਤੇ ਸੌਣ ਵਾਲਾ। ਪਹਿਲਾ ਬੰਦ ਦੇਖਣਾ ਸਾਧ ਸੰਗਤ ਜੀਓ। ਐ ਵਗਦੀ ਏ ਹਵਾਏ, ਐ ਵਗਦੀ ਏ ਹਵਾਏ, ਤੂੰ ਸ਼ੋਰ ਨਾ ਮਚਾਈ, ਚਿਰ ਦਾ ਨੀਂਦਰ ਆਏ, ਸੁੱਤੇ ਨੂੰ ਨਾ ਜਗਾਈ, ਸੁੱਤੇ ਨੂੰ ਨਾ ਜਗਾਈ, ਸੁੱਤੇ ਨੂੰ ਨਾ ਜਗਾਈ। ਜੀਵਨ ਗਮਾਂ ਦਾ ਜਿਉਂਦਾ, ਖੁਸ਼ੀਆਂ ਲਟਾਉਣ ਵਾਲਾ, ਕੰਡਿਆਂ ਤੇ ਸੌਂ ਰਿਹਾ ਏ, ਮਖਮਲ ਤੇ ਸੌਣ ਵਾਲਾ। ਦੂਸਰਾ ਬੰਦ ਦੇਖਣਾ ਸਾਧ ਸੰਗਤ ਜੀਓ। ਹੋਣੀ ਨੇ ਦੇ ਦਿਲ ਤੇ ਕਿਹੜਾ ਸਿਤਮ ਨਾ ਢਾਇਆ, ਸਰਸਾ ਦੇ ਪਾਣੀਆਂ ਨੇ ਇਹਦਾ ਸਿਦਕ ਆਜ਼ਮਾਇਆ, ਇਹਦਾ ਸਿਦਕ ਆਜ਼ਮਾਇਆ। ਘਰ ਬਾਹਰ ਵੀ ਲੁਟਾ ਕੇ ਖੁਸ਼ੀਆਂ ਮਨਾਉਣ ਵਾਲਾ, ਘਰ ਬਾਰ ਵੀ ਲੁਟਾ ਕੇ ਖੁਸ਼ੀਆਂ ਮਨਾਉਣ ਵਾਲਾ, ਅੱਜ ਕੰਡਿਆਂ ਤੇ ਸੌਂ ਰਿਹਾ ਏ, ਮਖਮਲ ਤੇ ਸੌਣ ਵਾਲਾ। ਤੀਸਰਾ ਬੰਦ ਦੇਖਣਾ ਸਾਧ ਸੰਗਤ ਜੀਓ। ਪੈਰਾਂ ਦੇ ਛਾਲਿਆਂ ਚੋਂ, ਪੈਰਾਂ ਦੇ ਛਾਲਿਆਂ ਚੋਂ ਸਿੰਮਦਾ ਪਿਆ ਜੋ ਪਾਣੀ, ਵਹਿ ਵਹਿ ਕੇ ਕਹਿ ਰਿਹਾ ਏ ਦਰਦਾਂ ਭਰੀ ਕਹਾਣੀ, ਦਰਦਾਂ ਭਰੀ ਕਹਾਣੀ। ਖੁਦ ਜ਼ਖਮ ਖਾ ਰਿਹਾ ਏ ਮਰਮਾਂ ਲਗਾਉਣ ਵਾਲਾ, ਖੁਦ ਜ਼ਖਮ ਖਾ ਰਿਹਾ ਏ ਮਰਮਾਂ ਲਗਾਉਣ ਵਾਲਾ। ਅੱਜ ਕੰਡਿਆਂ ਤੇ ਸੌਂ ਰਿਹਾ ਏ, ਮਖਮਲ ਤੇ ਸੌਣ ਵਾਲਾ। ਆਖਰੀ ਅੰਤਰਾ ਇਸ ਗੀਤ ਦਾ ਸਾਧ ਸੰਗਤ ਜੀਓ, ਕਿਉਂਕਿ ਸਮੇਂ ਦੀ ਸੀਮਾ ਵਿੱਚ ਵੀ ਰਹਿਣਾ ਤਾਂ ਕਿ ਸਾਡੀ ਸਾਰਿਆਂ ਦੀ ਹਾਜ਼ਰੀ ਲੱਗ ਜਾਏ। ਬਾਪੂ ਦਾ ਖੂਨ ਪਾ ਕੇ ਸਿੱਖੀ ਦਾ ਚਮਨ ਲਾਇਆ, ਬਾਪੂ ਦਾ ਖੂਨ ਪਾ ਕੇ ਸਿੱਖੀ ਦਾ ਚਮਨ ਲਾਇਆ। ਮੁਰਝਾ ਨਾ ਜਾਣ ਬੂਟੇ ਪੁੱਤਰਾਂ ਦਾ ਖੂਨ ਪਾਇਆ, ਪੁੱਤਰਾਂ ਦਾ ਖੂਨ ਪਾਇਆ, ਪੁੱਤਰਾਂ ਦਾ ਖੂਨ ਪਾਇਆ। ਹਿੰਦੂ ਧਰਮ ਦੀ ਖਾਤਰ। ਮੁਕਾਮੀਆਂ ਸਤਰਾਂ ਸਾਧ ਸੰਗਤ ਜੀਓ, ਹਿੰਦੂ ਧਰਮ ਦੀ ਖਾਤਰ ਪਰਿਵਾਰ ਲਾਉਣ ਵਾਲਾ, ਹਿੰਦੂ ਧਰਮ ਦੀ ਖਾਤਰ ਪਰਿਵਾਰ ਲਾਉਣ ਵਾਲਾ। ਪੀੜਾਂ ਹੰਢਾ ਰਿਹਾ ਏ, ਪੀੜਾਂ ਹੰਢਾ ਰਿਹਾ ਏ, ਰੇਸ਼ਮ ਹੰਢਾਉਣ ਵਾਲਾ। ਕੰਡਿਆਂ ਤੇ ਸੌਂ ਰਿਹਾ ਏ, ਮਖਮਲ ਤੇ ਸੌਣ ਵਾਲਾ, ਮਖਮਲ ਤੇ ਸੌਣ ਵਾਲਾ, ਮਖਮਲ ਤੇ ਸੌਣ ਵਾਲਾ।
ਸਾਧ ਸੰਗਤ, ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।